ਸਤਿ ਸ਼੍ਰੀ ਅਕਾਲ, ਮੈਂ Ramandeep। ਸਭ ਤੋਂ ਪਹਿਲਾਂ ਤਾਂ ਮੇਰੇ ਨਾਲ ਜੁੜੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਤੁਸੀਂ ਮੈਨੂੰ ਬਹੁਤ ਸਹਿਯੋਗ ਦੇ ਰਹੇ ਹੋ। ਮੈਨੂੰ ਉਮੀਦ ਨਹੀਂ ਸੀ ਕਿ ਇੰਨੀ ਛੇਤੀ ਤੁਸੀਂ ਮੇਰੇ ਨਾਲ ਇਸ ਮਾਧਿਅਮ ਰਾਹੀਂ ਜੁੜੋਗੇ ਤੇ ਮੇਰਾ ਜੀ ਕੀਤਾ ਕਿ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂ। ਤੇ ਅੱਜ ਜਿਹੜੀਆਂ ਆਪਾਂ ਗੱਲਾਂ ਕਰਨੀਆਂ ਨੇ, ਉਹ ਕੋਈ ਖਾਸ ਵੱਖਰਾ ਟੌਪਿਕ ਨਹੀਂ ਹੈਗਾ। ਮੈਂ ਇਨ ਜਨਰਲ ਵੈਸੇ ਹੀ ਕੁਝ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦੀ ਹਾਂ। ਉਸ ਤੋਂ ਬਾਅਦ ਫਿਰ ਸਾਰੇ ਟੌਪਿਕ ਮੇਰਾ ਖਿਆਲ ਹੈ ਇਹਦੇ 'ਚ ਆ ਜਾਣਗੇ। ਉਸ ਤੋਂ ਬਾਅਦ ਫਿਰ ਆਪਾਂ ਇੰਡੀਵਿਜੂਅਲੀ ਜਿਹੜੀ ਵੀ ਆਪਣੀ, ਹੈ ਨਾ, ਜਿਵੇਂ ਕਿਸੇ ਦੀ ਪਾਰਟੀਕੂਲਰ ਸਮੱਸਿਆ ਹੁੰਦੀ ਆ, ਉੱਦਾਂ ਦੀਆਂ ਆਪਾਂ ਗੱਲਾਂ ਕਰਾਂਗੇ। ਪਰ ਅੱਜ ਮੈਨੂੰ ਜਿਹੜਾ ਸੀਗਾ ਸਭ ਤੋਂ ਪਹਿਲਾਂ ਮੇਰੇ ਦਿਮਾਗ 'ਚ ਆ ਰਿਹਾ ਸੀਗਾ ਕਿ ਮੈਂ ਨਾ ਕਿਸੇ ਨਾਲ ਗੱਲ ਕਰ ਰਹੀ ਸੀਗੀ ਕਿ ਇੱਦਾਂ ਇੱਦਾਂ ਕਰਕੇ ਮੈਂ ਆਪਣਾ, ਜਿਵੇਂ ਆਪਾਂ ਸਾਰੇ ਹੀ ਕਰਦੇ ਹੁੰਦੇ ਹਾਂ ਬਈ ਕਿ ਆਹ ਮੈਂ ਸ਼ੁਰੂ ਕੀਤਾ, ਤੁਸੀਂ ਮੈਨੂੰ ਸਹਿਯੋਗ ਦੇਣਾ ਹੈ ਨਾ। ਤੇ ਇੱਕ ਸਾਡਾ ਹੈਗਾ ਮੁੰਡਾ, ਜਾਣ ਪਛਾਣ ਵਾਲਾ ਕਜ਼ਨ ਹੀ ਹੈ ਮੇਰਾ, ਤੇ ਉਹਨੂੰ ਜਦੋਂ ਮੈਂ ਕਿਹਾ ਤੇ ਨਾ ਉਹਨੇ ਹੱਸਿਆ, ਕਹਿੰਦਾ ਭੈਣੇ ਇਹ ਕਹਿੰਦਾ ਨਾ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਇਹ ਮੰਡੀਰ ਨੇ ਨਹੀਂ ਸੁਣਨੀਆਂ। ਕਹਿੰਦਾ ਮੇਰੇ ਨਾਲ ਦੇ ਜਿਹੜੇ ਦੋਸਤ ਆ ਮੈਂ ਭੇਜ ਦਿੰਦਾ ਉਹਨਾਂ ਨੂੰ, ਪਰ ਉਹ ਸੁਣਦੇ ਨਹੀਂ ਹੁੰਦੇ ਇਹੋ ਜਿਹੀਆਂ ਗੱਲਾਂ। ਤੇ ਫਿਰ ਉਹਦੀ ਗੱਲ ਚੋਂ ਮੈਨੂੰ ਇੱਕ ਮੇਰੇ ਜੋ ਥਾਟ ਹੈ ਨਾ ਮੇਰੇ ਅੰਦਰ ਚੱਲਿਆ। ਮੈਂ ਕਿਹਾ ਵੀ ਅਸੀਂ ਜੇ ਉਹਨੇ ਆਪਣੇ ਆਪ ਦੀ ਤਰਜਮਾਨੀ ਕੀਤੀ ਆਪਦੇ ਨਾਲ ਦਿਆਂ ਦੀ ਕਿ ਅਸੀਂ ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਸੁਣਦੇ, ਹੈ ਨਾ। ਚਲੋ ਇਹ ਵੱਖਰੀ ਗੱਲ ਹੈ ਕਿ ਆਪੋ ਆਪਣੀ ਪਸੰਦ ਹੁੰਦੀ ਆ, ਆਪਣੇ ਜਿਹੋ ਜਿਹੇ ਖਿਆਲਾਤ ਹੁੰਦੇ ਆ, ਆਪਾਂ ਉਹੋ ਜਿਹੀਆਂ ਚੀਜ਼ਾਂ ਨਾਲ ਜੁੜਦੇ ਹਾਂ। ਬਹੁਤ ਸਾਰੀਆਂ ਆਪਾਂ ਦੇਖਦੇ ਹਾਂ ਕਿ ਕੋਈ ਚੁਟਕਲੇ, ਕੋਈ ਆਪਣੇ ਆਪ 'ਤੇ ਮਤਲਬ ਹਸਾ ਰਿਹਾ, ਆਪਣੇ ਆਪ 'ਤੇ ਹੱਸ ਕੇ ਤੁਹਾਨੂੰ ਹਸਾ ਰਿਹਾ, ਕੋਈ ਕਿਸ ਤਰ੍ਹਾਂ ਦੀਆਂ ਗੱਲਾਂ ਸੁਣਦਾ। ਪਰ ਇਹ ਹੁੰਦੀ ਆ ਕਿ ਜਿਹੋ ਜਿਹੀ ਤੁਹਾਡੀ ਆਪਣੀ ਪਰਸਨਲ ਥਿੰਕਿੰਗ ਆ ਤਾਂ ਜਾਂ ਫਿਰ ਜਿਹੋ ਜਿਹਾ ਤੁਸੀਂ ਸੁਣਨਾ ਚਾਹੁੰਦੇ ਹੋ, ਉਹ ਚੀਜ਼ਾਂ ਵੱਲ ਫਿਰ ਅਸੀਂ ਜ਼ਿਆਦਾ ਜੁੜਦੇ ਹਾਂ। ਹੁਣ ਇਹ ਜਦੋਂ ਮੈਂ ਗੱਲਬਾਤ ਦਾ ਇਹ ਇੱਕ ਬਣਾਇਆ ਸੀਗਾ ਜ਼ਰੀਆ ਕਿ ਇਸ ਜ਼ਰੀਏ ਮੈਂ ਉਹਨਾਂ ਨਾਲ ਗੱਲਾਂ ਕਰ ਸਕਾਂ ਜੋ ਇਹੋ ਜਿਹੀਆਂ ਗੱਲਾਂ ਸੁਣਨੀਆਂ ਚਾਹੁੰਦੇ ਨੇ, ਕਿਉਂਕਿ ਇੱਕ ਵਕਤ ਇਹੋ ਜਿਹਾ ਸੀਗਾ ਮੈਨੂੰ ਵੀ ਲੱਗਦਾ ਸੀ ਕਿ ਮੈਨੂੰ ਮੇਰੇ ਰਾਹਾਂ 'ਚ ਜਿਹੜੀਆਂ ਜਿਹੜੀਆਂ ਮੁਸ਼ਕਲਾਤ ਆਉਂਦੀਆਂ ਸੀਗੀਆਂ ਕਿ ਉਹਨਾਂ ਨੂੰ ਮੈਂ ਉਹਨਾਂ ਦੇ ਹੱਲ ਮੈਂ ਕਿੱਥੋਂ ਲੱਭਾਂ। ਕਦੇ ਫਿਰ ਮੈਂ ਕਿਤਾਬਾਂ ਪੜ੍ਹਨੀਆਂ, ਕਦੇ ਉਹਨਾਂ ਦੋਸਤਾਂ 'ਚ ਬੈਠਣਾ, ਵੱਡਿਆਂ ਦੀਆਂ ਸਲਾਹਾਂ ਲੈਣੀਆਂ, ਹੈ ਨਾ। ਤੇ ਜਿਵੇਂ ਮੇਰੇ ਨਾਨੀ ਜੀ ਇੱਕ ਵਾਰੀ ਮੈਨੂੰ ਕਹਿੰਦੇ ਮੱਤਾਂ ਉਦੋਂ ਦੇਈਦੀਆਂ ਹੁੰਦੀਆਂ ਜਦੋਂ ਦੇਣ ਜੋਗੇ ਹੋ ਜਾਈਏ ਆਪਾਂ, ਹੈ ਨਾ। ਤਾਂ ਉਦੋਂ ਮੈਨੂੰ ਨਹੀਂ ਸੀ ਪਤਾ ਵੀ ਇਹ ਮੱਤਾਂ ਕੀ ਹੁੰਦੀਆਂ। ਚਲੋ ਫਿਰ ਉਹਨਾਂ ਨੇ ਜਿਹੜੀਆਂ ਮੱਤਾਂ ਸਾਡੇ ਮੰਮੀ ਨੂੰ ਦਿੱਤੀਆਂ, ਮੰਮੀ ਨੇ ਜੋ ਸਾਨੂੰ ਦੱਸਿਆ ਉਹ ਸਾਡੇ 'ਚ ਆਇਆ, ਤੇ ਜੋ ਸਾਨੂੰ ਜ਼ਿੰਦਗੀ ਨੇ ਸਿਖਾਇਆ ਜਾਂ ਜੋ ਸਾਡੇ, ਹੈ ਨਾ, ਹਾਲਾਤਾਂ ਨਾਲ ਅਸੀਂ ਜਿਵੇਂ ਲੰਘਦੇ ਹਾਂ, ਇੱਥੋਂ ਗੁਜ਼ਰਦੇ ਹਾਂ, ਉਹਨਾਂ ਨੇ ਜੋ ਸਾਨੂੰ ਦੱਸਿਆ, ਉਹਨਾਂ ਦੇ ਆਧਾਰ 'ਤੇ ਇਹ ਬਹੁਤ ਸਾਰਾ ਕੁਛ ਮੇਰੇ ਕੋਲ ਇਕੱਠਾ ਹੋਇਆ। ਤੇ ਮੈਨੂੰ ਲੱਗਿਆ ਵੀ ਜੇ ਤੁਹਾਡੇ ਕੋਲ ਨਾਲ ਆਪਣਾ ਤਜਰਬਾ ਵੀ ਹੈਗਾ ਤਾਂ ਤੁਸੀਂ ਵਧੀਆ ਤਰੀਕੇ ਨਾਲ ਉਹ ਗੱਲ ਕਰ ਸਕਦੇ ਹੋ। ਤੇ ਇਹ ਫਿਰ ਉਹਨਾਂ ਤਜਰਬਿਆਂ 'ਚੋਂ ਹੀ ਨਿਕਲੀਆਂ ਹੋਈਆਂ ਗੱਲਾਂ ਨੇ।
ਮੇਰੇ ਆਪਣੇ ਵੀ ਜਿਵੇਂ ਸਾਡੇ ਬੱਚੇ ਆ, ਮੇਰਾ ਬੇਟਾ, ਕੋਈ ਵੀ ਗੱਲ ਹੁੰਦੀ ਆ, ਉਹਨੂੰ ਕੋਈ ਨਿੱਕੀ ਜਿਹੀ ਗੱਲ ਕਦੇ ਕਿਸੇ ਗੱਲੋਂ ਪਰੇਸ਼ਾਨ ਹੁੰਦਾ ਤਾਂ ਉਹਨੇ ਉਸ ਦਿਨ ਮੇਰੇ ਨਾਲ ਗੱਲ ਜ਼ਰੂਰ ਕਰਨੀ ਹੁੰਦੀ ਆ। ਅਦਰਵਾਈਜ਼ ਕਈ ਵਾਰ ਮਹੀਨਾ ਮਹੀਨਾ ਲੰਘ ਜਾਂਦਾ, ਗੱਲ ਨਹੀਂ ਹੁੰਦੀ। ਸੋ ਇਹੀ ਕੁਛ ਗੱਲਾਂ ਸੀਗੀਆਂ ਜਿਹੜੀਆਂ ਮੈਨੂੰ ਲੱਗਦਾ ਸੀ ਕਿ ਆਪਾਂ ਸਭ ਤੋਂ ਪਹਿਲਾਂ ਕਰੀਏ, ਫਿਰ ਚਲੋ ਨਾਲੋਂ ਨਾਲ ਇਹ ਸਿਲਸਿਲਾ ਚੱਲਦਾ ਹੀ ਰਹਿਣਾ। ਤੇ ਇੱਕ ਹੋਰ ਜਿਹੜੀ ਮੇਰੇ ਹੁਣ ਗੱਲ ਦਿਮਾਗ 'ਚ ਆਈ ਆ, ਮੈਨੂੰ ਲੱਗਾ ਕਿ ਕਰ ਦੇਣੀ ਚਾਹੀਦੀ ਆ। ਮੈਨੂੰ ਨਾ ਕਿਸੇ ਨੇ ਪਿੱਛੇ ਜੇ ਸਵਾਲ ਕੀਤਾ ਸੀ ਕਿ ਤੁਸੀਂ ਕਹਿ ਦਿੰਦੇ ਹੋ ਵੀ ਆਹ ਚੀਜ਼ਾਂ ਮੈਂ ਕਿਤਾਬਾਂ ਤੋਂ ਪੜ੍ਹ ਕੇ ਸਿੱਖੀਆਂ ਜਾਂ ਆਹ ਚੀਜ਼ਾਂ ਮੈਨੂੰ ਕਿਤਾਬਾਂ ਰਾਹੀਂ ਪਤਾ ਲੱਗੀਆਂ ਜਾਂ ਕਿਤਾਬਾਂ ਬੜੀਆਂ ਵਧੀਆ ਦੋਸਤ ਹੁੰਦੀਆਂ ਨੇ, ਵੀ ਉਹ ਕਿਵੇਂ ਹੁੰਦੀਆਂ ਦੋਸਤ, ਸਾਨੂੰ ਤਾਂ ਨਹੀਂ ਪਤਾ ਲੱਗਦਾ। ਵੀ ਸਾਨੂੰ ਜੇ ਅਸੀਂ ਕੋਈ ਪਰੇਸ਼ਾਨੀ 'ਚ ਆ ਤੇ ਫਿਰ ਉਹ ਕਿਤਾਬ ਉੱਥੇ ਕੀ ਕਰੂਗੀ, ਬੰਦਾ ਆਪ ਹੀ ਆਪਦੀਆਂ ਪਰੇਸ਼ਾਨੀਆਂ ਨਾਲ ਉਲਝਦਾ। ਤੇ ਮੈਨੂੰ ਲੱਗਿਆ ਵੀ ਫਿਰ ਇਹ ਗੱਲ ਮੈਂ ਇਸ ਪਲੇਟਫਾਰਮ ਰਾਹੀਂ ਕਰ ਸਕਦੀ ਹਾਂ ਤੁਹਾਡੇ ਨਾਲ। ਜਦੋਂ ਮੇਰੀ ਲਾਈਫ ਦੇ ਵਿੱਚ ਮੈਨੂੰ ਕਦੇ ਵੀ ਲੱਗਦਾ ਸੀ ਕਿ ਇੱਥੇ ਇੱਕ ਉਲਝਣ ਆ, ਵੀ ਮੈਂ ਉਸ ਉਲਝਣ ਨਾਲ ਆਪੇ ਹੀ ਜੂਝ ਰਹੀ ਹਾਂ ਤੇ ਮੈਨੂੰ ਉਹਦਾ ਕੋਈ ਹੱਲ ਨਹੀਂ ਮਿਲ ਰਿਹਾ। ਜਦੋਂ ਆਪਾਂ ਕਿਸੇ ਤੋਂ ਸਲਾਹ ਮੰਗਦੇ ਹਾਂ ਵੀ ਮੇਰੀ ਆਹ ਪਰੇਸ਼ਾਨੀ ਆ ਤੇ ਇਸ ਤਰ੍ਹਾਂ ਕਰਕੇ ਮੈਨੂੰ ਦੱਸੋ ਕੀ ਕਰਨਾ ਚਾਹੀਦਾ। ਹੁਣ ਜੇ ਤਾਂ ਸਾਹਮਣੇ ਵਾਲਾ ਤੁਹਾਡੇ ਨਾਲ ਤੁਹਾਡੀ ਪਰੇਸ਼ਾਨੀ ਦੇ ਵਿੱਚੋਂ ਆਪ ਲੰਘਿਆ ਉਸ ਤਰ੍ਹਾਂ ਦੀ, ਤਾਂ ਤੇ ਉਹ ਤੁਹਾਨੂੰ ਦੇਊਗਾ ਵਧੀਆ ਸਲਾਹ। ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ, ਉਹ ਕਹਿੰਦੇ ਆ ਵੀ ਹਾਂ ਤੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਤੈਨੂੰ ਇਹੀ ਕਰਨਾ ਚਾਹੀਦਾ, ਤੇ ਉੱਥੇ ਹੁੰਦਾ ਕਿ ਉਹ ਇੱਕ ਚੀਜ਼ ਨੈਗੇਟਿਵ ਤੁਹਾਡੇ ਸਾਹਮਣੇ ਆ ਜਾਂਦੀ ਆ। ਫਿਰ ਲੱਗਣਾ ਕਿ ਨਹੀਂ, ਇਹ ਸਲਾਹ ਮੇਰੇ ਲਈ ਨਹੀਂ ਹੈਗੀ, ਮੇਰੇ ਲਈ ਵਾਜਬ ਨਹੀਂ। ਤੇ ਫਿਰ ਉੱਥੋਂ ਮੈਨੂੰ ਲੱਗਿਆ ਕਿ ਤੁਸੀਂ ਜਿਹੜੀਆਂ ਸਲਾਹਾਂ ਨੇ ਆਪਾਂ ਨੂੰ ਹਰ ਕੋਈ ਆਪਣੇ ਮੁਤਾਬਕ ਦਿੰਦਾ, ਤੇ ਕਿਤਾਬ ਹੀ ਇੱਕ ਐਸਾ ਸਾਧਨ ਆ ਜੋ ਹਰ ਇੱਕ ਨੂੰ ਸਲਾਹ ਦਿੰਦਾ ਹਰ ਇੱਕ ਦੇ ਮੁਤਾਬਕ ਦੀ, ਤੇ ਤੁਹਾਡਾ ਆਪਣਾ ਹੀ ਹੁੰਦੀ ਆ ਉਹ ਯੋਗਤਾ ਉੱਥੋਂ ਲੈਣ ਦੀ, ਗ੍ਰੈਬ ਕਰਨ ਦੀ। ਫਿਰ ਉੱਥੋਂ ਮੇਰਾ ਸਫ਼ਰ ਸ਼ੁਰੂ ਹੋਇਆ ਸੀ ਕਿ ਮੈਂ ਫਿਰ ਉਹੋ ਜਿਹੀਆਂ ਕਿਤਾਬਾਂ ਦੀ ਭਾਲ ਕਰਦੀ ਸੀ। ਜੇ ਉਹੋ ਜਿਹੇ ਲੋਕ ਤੁਹਾਨੂੰ ਨਹੀਂ ਮਿਲਦੇ ਤਾਂ ਤੁਸੀਂ ਉਹੋ ਜਿਹੀਆਂ ਕਿਤਾਬਾਂ ਲੱਭਦੇ ਹੋ। ਇੱਥੋਂ ਮੇਰਾ ਇਹ ਸਫ਼ਰ ਸ਼ੁਰੂ ਹੋਇਆ ਸੀਗਾ। ਮੈਨੂੰ ਲੱਗਣਾ ਵੀ ਮੈਂ ਕੋਈ ਜਿਵੇਂ ਹੁਣ ਬੱਚੇ ਵੱਡੇ ਹੋ ਰਹੇ ਨੇ, ਟੀਨ ਏਜ 'ਚ ਆ ਰਹੇ ਨੇ, ਤੇ ਬੱਚਿਆਂ ਦੀ ਕੋਈ ਪਰੇਸ਼ਾਨੀ ਮੈਨੂੰ ਲੱਗਣੀ ਕਿ ਮੇਰਾ ਬੱਚਾ ਥੋੜ੍ਹਾ ਜ਼ਿੱਦੀ ਬਣਦਾ ਤੇ ਇਹਨੂੰ ਮੈਂ ਕਿਵੇਂ ਕਰਾਂ ਕਿ ਇਹਦੀ ਜਿਹੜਾ ਹੈਗਾ ਜ਼ਿੱਦੀਪੁਣਾ ਉਹ ਘੱਟ ਹੋਵੇ। ਤਾਂ ਫਿਰ ਇਹੋ ਜਿਹੀਆਂ ਕਿਤਾਬਾਂ ਮੈਂ ਜਾ ਕੇ ਉੱਥੇ ਉਹਨਾਂ ਨੂੰ ਕਹਿਣਾ, ਜਿਹੜੇ ਕਿਤਾਬਾਂ ਵੇਚਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ, ਹਰ ਇੱਕ ਤਰ੍ਹਾਂ ਦਾ ਉਹਨਾਂ ਕੋਲ ਮੈਟੀਰੀਅਲ ਪਿਆ ਹੁੰਦਾ। ਤਾਂ ਫਿਰ ਉਹਨਾਂ ਨੇ ਮੈਨੂੰ ਕੁਛ ਕਿਤਾਬਾਂ ਸੁਝਾਉਣੀਆਂ ਵੀ ਬੱਚਿਆਂ ਦੀਆਂ ਮਨੋਵਿਗਿਆਨਕ ਸਮੱਸਿਆਵਾਂ ਹੈ ਨਾ, ਉਹ ਤੁਸੀਂ ਲਿਆਓ, ਉਹਦੇ 'ਚ ਸਾਰੀ ਡਿਟੇਲ ਦਿੱਤੀ ਹੁੰਦੀ ਆ। ਤੇ ਉੱਥੋਂ ਫਿਰ ਮੈਨੂੰ ਜੋ ਚਾਹੀਦਾ ਸੀਗਾ ਮੈਂ ਉਹ ਪੜ੍ਹ ਲੈਣਾ, ਦੇਖ ਲੈਣਾ। ਉਸੇ ਤਰ੍ਹਾਂ ਮੈਂ ਆਪਦੇ ਬੱਚੇ ਨੂੰ ਫਿਰ ਮਨੋਵਿਗਿਆਨਕ ਤਰੀਕੇ ਨਾਲ ਉਹਦੇ ਨਾਲ ਫਰੈਂਡਲੀ ਹੁੰਦੀ, ਉਹਦੇ ਨਾਲ ਉੱਦਾਂ ਦੀਆਂ ਗੱਲਾਂ ਕਰਦੀ। ਫਿਰ ਹੌਲੀ ਹੌਲੀ ਮੈਂ ਫੀਲ ਕੀਤਾ ਕਿ ਬੱਚਾ ਉਸ ਜ਼ਿੱਦ ਚੋਂ ਬਾਹਰ ਨਿਕਲ ਰਿਹਾ ਤੇ ਤਕਰੀਬਨ ਨਿਕਲ ਗਿਆ।
ਇਸੇ ਤਰ੍ਹਾਂ ਦੀਆਂ ਹੋਰ ਕਈ ਉਦਾਹਰਨਾਂ ਨੇ, ਜਿਵੇਂ ਤੁਸੀਂ ਕੋਈ ਓਵਰਥਿੰਕ ਕਰੀ ਜਾਂਦੇ ਹੋ, ਸੋਚੀ ਜਾਂਦੇ ਹੋ ਕਿਸੇ ਚੀਜ਼ ਨੂੰ ਲੈ ਕੇ, ਉਹਦੇ 'ਚੋਂ ਬਾਹਰ ਨਹੀਂ ਆ ਰਹੇ। ਮਤਲਬ ਅਨੇਕਾਂ ਮਸਲੇ ਨੇ, ਅਨੇਕਾਂ ਗੁੰਝਲਾਂ ਨੇ ਜਿਹੜੀਆਂ ਸਾਨੂੰ ਇੱਦਾਂ ਹੀ ਜਿਨ੍ਹਾਂ ਦੇ ਹੱਲ ਸਾਨੂੰ ਮਿਲਣੇ ਆ। ਜੇ ਚੰਗੇ ਦੋਸਤ ਨਹੀਂ ਤਾਂ ਤੁਸੀਂ ਕਿਤਾਬਾਂ ਵੱਲ ਜਾਓ। ਪਰ ਮਸਲਾ ਇਹ ਹੈ ਕਿ ਹਰ ਕੋਈ ਕਿਤਾਬ ਨਹੀਂ ਪੜ੍ਹਦਾ। ਜਿਵੇਂ ਹੁਣ ਆਪਾਂ ਜ਼ਿਆਦਾਤਰ, ਜੇ ਮੈਂ ਉਹਨਾਂ ਘਰੇਲੂ ਔਰਤਾਂ ਦੀ ਗੱਲ ਕਰਾਂ ਜਿਹੜੀਆਂ ਘਰਾਂ ਦੇ ਵਿੱਚ ਰਹਿੰਦੀਆਂ, ਜਿਨ੍ਹਾਂ ਨੂੰ ਆਪਾਂ ਹਾਊਸ ਵਾਈਫ ਕਹਿੰਦੇ ਹਾਂ, ਹੈ ਨਾ, ਉਹਨਾਂ ਕੋਲ ਇੰਨੇ ਜ਼ਿਆਦਾ ਰੁਝੇਵੇਂ ਹੁੰਦੇ ਨੇ। ਉਹ ਕਹਿੰਦੀਆਂ ਵੀ ਅਸੀਂ ਪੜ੍ਹਨਾ ਚਾਹੁੰਦੇ ਹਾਂ ਪਰ ਸਾਥੋਂ ਨਾ ਟਾਈਮ ਨਹੀਂ ਨਿਕਲਦਾ, ਪੜ੍ਹਿਆ ਨਹੀਂ ਜਾਂਦਾ। ਫਿਰ ਉਹਨਾਂ ਲੋਕਾਂ ਵਾਸਤੇ, ਚਾਹੇ ਉਹ ਔਰਤਾਂ ਨੇ, ਚਾਹੇ ਆਦਮੀ, ਚਾਹੇ ਬੱਚੇ ਨੇ, ਜਿਹੜੇ ਨਹੀਂ ਪੜ੍ਹ ਸਕਦੇ, ਕਿਉਂਕਿ ਬੱਚਿਆਂ 'ਤੇ ਹੋਰ ਪ੍ਰੈਸ਼ਰ ਹੈ, ਪੜ੍ਹਾਈਆਂ ਦਾ ਪ੍ਰੈਸ਼ਰ ਹੈ, ਉਹਨਾਂ ਕੋਲ ਸਿਲੇਬਸ ਹੀ ਇੰਨਾ ਜ਼ਿਆਦਾ ਅਤੇ ਉਹ ਇਸ ਤਰ੍ਹਾਂ ਦੀਆਂ ਕਿਤਾਬਾਂ ਨਹੀਂ ਪੜ੍ਹ ਪਾ ਰਹੇ, ਤਾਂ ਫਿਰ ਉਹਨਾਂ ਵਾਸਤੇ ਇਹ ਇੱਕ ਇਸ ਤਰ੍ਹਾਂ ਦੇ ਜਿਹੜੇ ਮਾਧਿਅਮ ਹੁੰਦੇ ਆ ਗੱਲਬਾਤ ਕਰਨ ਦੇ, ਉਹ ਬਹੁਤ ਹੀ ਲਾਹੇਵੰਦ ਹੁੰਦੇ ਆ। ਮੈਨੂੰ ਵੀ ਆਪਦੀ ਲਾਈਫ 'ਚ ਜਦੋਂ ਕੁਛ ਚਾਹੀਦਾ, ਇਸ ਤਰ੍ਹਾਂ ਕੋਈ ਖਾਣਾ ਬਣਾਉਣ ਨੂੰ ਦਿੱਕਤ ਆਉਂਦੀ ਹੈ, ਮੈਂ ਫਟਾਫਟ ਉਹ ਚੀਜ਼ ਦੇਖਦੀ ਹਾਂ। ਕੋਈ ਥੋਟ ਸੁਣਨਾ ਮੈਨੂੰ ਲੱਗਦਾ ਕਿ ਹਾਂ ਇਹ ਚੀਜ਼ ਮੈਨੂੰ ਇੱਥੋਂ ਸੁਣਨੀ ਚਾਹੀਦੀ ਆ, ਅਤੇ ਇਹ ਉਹਨਾਂ ਲਈ ਆ, ਸਾਰਿਆਂ ਲਈ। ਇਸੇ ਕਰਕੇ ਆਪਾਂ ਇੱਥੇ ਜੁੜੇ ਹਾਂ ਅਤੇ ਮੇਰੇ ਨਾਲ ਤੁਸੀਂ ਉਹੀ ਲੋਕ ਜੁੜ ਰਹੇ ਹੋ ਜਿਨ੍ਹਾਂ ਨੂੰ ਲੱਗਦਾ ਕਿ ਹਾਂ ਸਾਨੂੰ ਇੱਥੇ ਗੱਲ ਕਰਿਆ, ਇਹਨਾਂ ਦੀ ਗੱਲ ਸੁਣਿਆ ਸਾਨੂੰ ਕੁਛ ਹਾਸਲ ਹੁੰਦਾ। ਅਤੇ ਜੇ ਤੁਹਾਨੂੰ ਲੱਗੇ ਕਿ ਇਹ 5 ਮਿੰਟ ਦੀ ਗੱਲਬਾਤ 'ਚੋਂ ਜਾਂ 7 ਮਿੰਟ ਜਿੰਨੇ ਵੀ ਆਪਾਂ ਹੈ ਨਾ ਤੁਹਾਡੇ ਲਾਇਕ ਕੁਛ ਹੈਗਾ, ਤੁਹਾਨੂੰ ਲੱਗਦਾ ਕਿ ਇਹ ਗੱਲਾਂ ਸੱਚੀ ਕੰਮ ਦੀਆਂ ਨੇ, ਇੱਥੋਂ ਅਸੀਂ ਕੁਛ ਲੈ ਕੇ ਹੀ ਉੱਠੇ ਹਾਂ, ਤਾਂ ਫਿਰ ਤੁਸੀਂ ਇਸ ਤਰ੍ਹਾਂ ਕਰਨਾ ਕਿ ਜਿਨ੍ਹਾਂ ਨੂੰ ਇਹਨਾਂ ਸਿੱਖਿਆਵਾਂ ਦੀ, ਇਹਨਾਂ ਸੁਝਾਵਾਂ ਦੀ ਲੋੜ ਆ, ਤਾਂ ਉਹਨਾਂ ਨੂੰ ਅੱਗੇ ਇਹ ਮੈਸੇਜ ਜ਼ਰੂਰ ਫਾਰਵਰਡ ਕਰੋ, ਉਹਨਾਂ ਨੂੰ ਪਹੁੰਚਾਓ ਤਾਂ ਕਿ ਉਹ ਵੀ ਨਾਲ ਜੁੜਨ। ਅਤੇ ਇੱਦਾਂ ਹੀ ਇੱਕ ਇਹ ਜਿਹੜਾ ਸਿਲਸਿਲਾ ਹੈਗਾ ਉਹ ਚੱਲਦਾ ਰਹਿਣਾ ਅਤੇ ਅਸੀਂ ਆਪਣੇ ਆਪਣੇ ਹਿੱਸੇ ਦੇ ਜਿਹੜੇ ਹੱਲ ਨੇ ਇਹਨਾਂ ਵਿੱਚੋਂ ਅਸੀਂ ਰੱਖ ਲੈਣੇ ਆ, ਜੋ ਸਾਡੇ ਹਿੱਸੇ ਦੇ ਨਹੀਂ ਆ, ਕਿਸੇ ਹੋਰ ਨੂੰ ਚਾਹੀਦੇ ਆ, ਉਹ ਅਸੀਂ ਉਹਨਾਂ ਤੱਕ ਪਹੁੰਚਾ ਦੇਣੇ ਆ। ਬਸ ਅੱਜ ਮੇਰਾ ਸੀਗਾ ਕਿ ਇਹੀ ਆਪਾਂ ਗੱਲ ਕਰ ਲਈਏ ਅਤੇ ਤੁਹਾਡਾ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਮੈਨੂੰ ਸਹਿਯੋਗ ਦਿੱਤਾ, ਅਤੇ ਤੁਹਾਡੇ ਸਹਿਯੋਗ ਨਾਲ ਹੀ ਇਹ ਜਿਹੜਾ ਸਫ਼ਰ ਆ ਉਹ ਅੱਗੇ ਤੁਰੂਗਾ। ਸਤਿ ਸ਼੍ਰੀ ਅਕਾਲ।